ਹਾਂਜੀ, ਜਬਰਾ HUT ਖੁੱਡੀ ਕਲਾਂ ਤੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਜੀਆਂ ਦੇ ਲਈ ਲੈ ਕੇ ਆਏ ਬਹੁਤ ਸੋਹਣੇ ਨਵੇਂ ਨਵੇਂ ਸੂਟ। ਇਹ ਜਿਹੜੇ ਆਰਟੀਕਲ ਅੱਜ ਦਾ ਤੁਹਾਡੇ ਲਈ ਰਹਿਣ ਵਾਲਾ ਹੈ, ਬਹੁਤ ਸੋਹਣੀ ਕੈਮਰਿਕ ਰਹਿਣ ਵਾਲੀ ਹੈ, ਏਕੇ ਟੈਕਸ ਦਾ ਰਹਿਣ ਵਾਲਾ ਕੱਪੜਾ। ਆ ਵੇਖੋ, ਏਕੇ ਟੈਕਸ ਦਾ ਕੱਪੜਾ ਹੈ, ਕੇਸਰ ਕੁਲਫੀ ਦਾ ਨਾਮ ਹੈ, ਬਾਜ਼ਾਰ 'ਚ ਵਿਕ ਰਿਹਾ ਇੱਕ ਹਜ਼ਾਰ ਦਾ, ਗਰੰਟੀ ਹੈ। ਦਿੱਲੀ ਦੱਖਣ 'ਚ ਰੇਟ ਪਤਾ ਕਰ ਲਓ, ਇੱਕ ਹਜ਼ਾਰ ਹੀ ਹੋਊਗਾ ਤੇ ਆਪਣਾ ਰੇਟ ਤੁਸੀਂ ਸੁਣਿਓ ਕੀ ਰਹੂਗਾ। ਹੁਣ ਮੈਂ ਤੁਹਾਨੂੰ ਪਹਿਲਾਂ ਇਹਦੇ ਬਾਰੇ ਦੱਸਦਾ, ਆਰੀ ਵਰਕ ਹੋਇਆ, ਕੈਮਰਿਕ ਦੀ ਸ਼ਰਟ ਲੱਗੀ ਵੀ ਆ ਤੇ ਇਹਦੇ ਨਾਲ ਲੱਗਿਆ ਹੋਇਆ ਪੂਰਾ ਟੌਪ ਦੀ ਕੁਆਲਿਟੀ ਦਾ ਸਲਵਾਰ ਦਾ ਕੱਪੜਾ। ਗਾਰੰਟੀ ਰਹੂ ਸੂਟ ਦੀ, ਕੋਈ ਉਨੀ ਕੀ ਹੈ, ਪਹਿਲਾਂ ਧੋ ਪਾ ਲਿਓ, ਧੋ ਪੈ ਕੇ ਦਿੱਕਤ ਆਉਂਦੀ ਹੈ, ਸਾਡਾ ਸੂਟ ਵਾਪਸ ਕਰਕੇ ਪੈਸੇ ਲੈ ਜਾਓ, ਕੋਈ ਚੱਕਰ ਨਹੀਂ ਵੀਰੇ, ਠੀਕ ਹੈ। ਇਹ ਲਓ ਦੁਪੱਟਾ ਪ੍ਰਿੰਟ ਵਾਲਾ ਦੁਪੱਟਾ ਨੇੜੇ ਕਰਕੇ ਦਿਖਾਓ ਵੀਰੇ, ਕਿੱਡਾ ਸੋਹਣਾ ਡਿਜੀਟਲ ਦਾ ਦੁਪੱਟਾ, ਡਿਜ਼ਾਈਨਿੰਗ ਦਿਖਾਓ ਨੇੜੇ ਮਾਰ ਕੇ ਦਿਖਾ ਦੀ। ਤੇ ਇਹਦੇ ਵਿੱਚ ਆਉਣਗੇ ਕਲਰ, ਕਲਰ ਵੇਖੋ ਤੁਸੀਂ ਕਿੰਨੇ ਸੋਹਣੇ ਕਲਰ ਨੇ।
ਦਿਖਾ ਦੇ।
ਹੁਣ ਤੁਸੀਂ ਦੇਖਦੇ ਹੋਵੋਗੇ ਰੇਟ, ਰੇਟ ਕੀ ਰਹਿਣ ਵਾਲਾ, ਤਾਂ ਆਪਣਾ ਰੇਟ ਰਹੂਗਾ ਵੀਰੇ, ਇੱਕ ਸੂਟ ਬਾਏ ਕਰਦੇ ਹੋ ਤਾਂ ਅਸੀਂ ਵੀ ਇੱਕ ਹਜ਼ਾਰ ਦਾ ਹੀ ਦੇਵਾਂਗੇ, ਦੇਖੋ ਸਿੱਧੀ ਜੀ ਗੱਲ ਆ। ਦੋ ਸੂਟ ਖਰੀਦਦੇ ਹੋ ਤਾਂ ਪੰਦਰਾਂ ਸੌ ਦੇ ਦੋ ਦੇ ਦਾਂਗੇ, ਕੋਈ ਚੱਕਰ ਨਹੀਂ। ਤੁਸੀਂ ਸਾਡੇ ਗਾਹਕ ਹੋ, ਵੀਡੀਓ ਸ਼ੇਅਰ ਕਰਕੇ ਆ ਜਾਓ, ਭਾਵੇਂ ਇੱਕ ਲੈ ਲਓ ਤਾਂ ਵੀ ਸਾਢੇ ਸੱਤ ਸੌ ਦੇ ਦਾਂਗੇ, ਕੋਈ ਚੱਕਰ ਨਹੀਂ, ਠੀਕ ਹੈ ਜੀ। ਪੰਦਰਾਂ ਸੌ ਰੁਪਏ ਦੇ ਦੋ ਸੂਟ ਰਹਿਣੇ ਆ। ਅਗਲਾ ਡਿਜ਼ਾਈਨ ਤੇ ਨਿਗਾਹ ਮਾਰ ਲਓ, ਰੇਟ ਦੀ ਗਾਰੰਟੀ ਹੈ, ਦਾ ਰੇਟ ਹੁਣ ਹੋਰ ਵੀ ਵਧ ਗਿਆ। ਜਦੋਂ ਰੇਟ ਵਧ ਗਿਆ ਲੋਕ ਬਾਰਾਂ ਸਾਢੇ ਬਾਰਾਂ ਸੌ ਤੱਕ ਕਰਦੇ ਨੇ ਦੁਕਾਨਦਾਰ, ਤੇ ਆਪਣਾ ਰੇਟ ਉਦੋਂ ਵੀ ਪੰਦਰਾਂ ਸੌ ਤੇ ਦੋ ਹੀ ਰਹਿਣ ਵਾਲਾ। ਡਿਜ਼ਾਈਨ ਤੇ ਨਿਗਾਹ ਮਰਵਾ ਦਿਓ, ਡਿਜ਼ਾਈਨ ਤੇ ਕੱਲ ਕੱਲ ਦੀ ਦਿਹਾੜੀ 'ਚ ਡਿਜ਼ਾਈਨ ਵਿਕ ਜੂ। ਜਿਹੜੀਆਂ ਪਰਸੋਂ ਵੀਡੀਓ ਪਾਈਆਂ ਸੀ, ਸਾਰੇ ਦਾ ਸਾਰਾ ਮਾਲ ਲਗਭਗ ਖਤਮ ਹੀ ਆ, ਥੋੜਾ ਬਹੁਤ ਬਚਿਆ ਹੋਣਾ। ਇਹਦਾ ਦੁਪੱਟਾ ਦਿਖਾ ਕੁਲਵਿੰਦਰ ਵੀਰੇ, ਖੋਲ ਕੇ ਸਮਾਰ ਕੇ ਚੰਗੀ ਤਰ੍ਹਾਂ, ਐ ਨੀਵਾਂ ਕਰਕੇ ਥੱਲੇ ਵੀਰੇ।
ਸੋਨੂੰ ਵੀ ਦਿਖਾ ਦਈਏ।
ਨਾ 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 ਨਾ, ਡਿਜੀਟਲ ਦੀ ਡਿਜ਼ਾਈਨਿੰਗ ਆ, ਆਏ ਹਾਏ ਹਾਏ, ਉਹ ਕਿਆ ਦੁਪੱਟਾ। ਇਹ ਤਾਂ ਮੇਰੇ ਖਿਆਲ ਨਾਲ ਬਸ ਜਿਹਦੇ ਕੋਲੇ ਸੂਟ ਆ ਗਿਆ, ਸਕਰੀਨਸ਼ਾਟ ਲਓ ਤੇ ਸੂਟ ਬੁੱਕ ਕਰਾਓ, ਇੱਕ ਹਜ਼ਾਰ ਰੁਪਿਆ। ਦੇਖੋ ਆਪਾਂ ਕੱਲ ਵੀਡੀਓ ਪਾਈ ਸੀ ਪੰਜ ਪੰਜ ਸੌ ਰੁਪਏ ਦੀਆਂ, ਤੁਸੀਂ ਤਾਂ ਵੀਰੇ ਇਹਦੇ ਕਲਰ ਦਿਖਾ ਦਿਓ ਪੰਜ ਪੰਜ ਸੌ ਦੀਆਂ, ਪਰ ਕਈ ਭੈਣਾਂ ਦੀ ਡਿਮਾਂਡ ਸੀ ਵੀ ਇੱਕ ਹਜ਼ਾਰ ਦੇ ਵਿੱਚ ਸਾਨੂੰ ਸੂਟ ਦਿਖਾਓ।
ਨੈਕਸਟ ਡਿਜ਼ਾਈਨ ਕਲਰ।
ਮੈਂ ਕਹਿਣਾ ਇੱਕ ਹਜ਼ਾਰ ਵਾਲੇ ਦੀ ਲੋੜ ਹੀ ਨਹੀਂ, ਢਾਈ ਸੌ ਬਚਾ ਲਓ, ਢਾਈ ਸੌ ਤੁਹਾਨੂੰ ਕੋਈ ਦੁਪੱਟਾ ਦੇ ਦਾਂਗੇ ਆਪਾਂ, ਕਮਾਲ ਹੋਊਗੀ। ਆ ਲਓ ਤਿੰਨ ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਟੌਫੀਆਂ ਵਰਗੇ ਕਲਰ ਨੇ। ਇਹ ਦੇਖੋ, ਆਹ ਚੱਕ ਵੀਰੇ, ਅਗਲਾ ਡਿਜ਼ਾਈਨ ਦਿਖਾ, ਦੋ ਡਿਜ਼ਾਈਨ ਦਿਖਾ ਦੇਣਾ, ਤੀਜਾ ਲਾ ਵੀਰੇ ਡਿਜ਼ਾਈਨ। ਇਹ ਲਓ, ਜਿਹੜਾ ਕਹਿੰਦੇ ਆ ਐ ਲਹਿਰੀ ਦਾ ਡਿਜ਼ਾਈਨ ਹੋਵੇ, ਇਹ ਹੈਗਾ ਲਹਿਰੀ ਦਾ ਡਿਜ਼ਾਈਨ।
ਇੱਕ ਡਿਜ਼ਾਈਨ ਆਪਾਂ ਨੀਚੇ ਵੀ ਖੋਲਿਆ ਸੀ ਇੱਕ ਆਪਾਂ ਨੇ, ਉਹ ਵੀ ਦਿਖਾਉਣਾ।
ਉਹ ਅਲੱਗ ਚੀਜ਼ ਸੀ, ਉਹ ਅਲੱਗ ਚੀਜ਼ ਸੀ ਸਿਮਰ ਜੀ, ਅਲੱਗ ਚੀਜ਼ ਸੀ, ਇਹ ਅਲੱਗ ਹੈ, ਠੀਕ ਹੈ।
ਠੀਕ ਹੈ ਜੀ, ਜਲਦੀ ਕਰੋ, ਗਰਮੀ ਆਉਂਦੀ ਹੈ।
ਇਹ ਵੇਖੋ ਵਰਕ ਕਿੰਨਾ ਪਿਆਰਾ ਹੈ। ਆਹ ਦੁਪੱਟਾ ਵੇਖੋ ਵੀਰੇ, ਦੁਪੱਟਾ ਖੋਲ ਬਾਈ, ਆਹ ਵੇਖੋ ਦੁਪੱਟਾ।
ਉਹਨਾਂ ਨੂੰ ਕਰੋ ਨਾ, ਫਿਰ ਤੁਸੀਂ ਦੱਸੋਗੇ, ਫਿਰ ਕਹੋਗੇ ਸਾਡੀ ਫੋਟੋ ਦਿਖਾ ਕੇ।
ਕੁਲਵਿੰਦਰ ਕਹਿੰਦਾ ਦੁਪੱਟਾ ਫੁੱਲ ਪਿਓਰ ਹੈ, ਬਿਲਕੁਲ ਫੁੱਲ ਪਿਓਰ ਹੈ ਜੀ, ਗਰੰਟੀ ਆ ਮਾਲ ਦੀ। ਇਹਦੇ ਕਲਰ, ਇਹਦੇ ਡਿਜ਼ਾਈਨ ਲਾ ਵੀਰੇ, ਇਹ ਲਓ, ਇਹ ਲਓ, ਇਹ ਇਹਦੇ ਡਿਜ਼ਾਈਨ ਆ। ਇਹਦੇ ਚ ਹੋਰ ਬਹੁਤ ਸਾਰੇ ਡਿਜ਼ਾਈਨਿੰਗ ਆਪਣੇ ਕੋਲੇ ਆ ਜਾਣੀਆਂ। ਪੰਦਰਾਂ ਸੌ ਦੇ ਦੋ ਦੇ ਵਿੱਚ ਇਹ ਸੂਟ ਤੁਹਾਨੂੰ ਦਵਾਂਗੇ। ਹੁਣ ਪੰਦਰਾਂ ਸੌ ਦੇ ਦੋ ਚ ਇੱਕ ਚੀਜ਼ ਤੁਹਾਨੂੰ ਹੋਰ ਦੇਣਾ, ਜਿਹਨੂੰ ਪਿਓਰ ਦਾ ਦੁਪੱਟਾ ਨਹੀਂ ਚਾਹੀਦਾ, ਮਲਮਲ ਦਾ ਦੁਪੱਟਾ ਚਾਹੀਦਾ। ਕੁਲਵਿੰਦਰ ਖੋਲੀ ਵੀਰੇ, ਆਹ ਆਹ ਖੋਲ। ਇਹਦੇ ਚ ਦੋ ਚੀਜ਼ਾਂ ਦਊਂਗਾ ਵੀਰੇ ਤੁਹਾਨੂੰ ਪੰਦਰਾਂ ਸੌ ਵਾਲੇ ਦੋ ਦੇ ਵਿੱਚ, ਜਿਹਨੂੰ ਪਿਓਰ ਦੁਪੱਟਾ ਨਹੀਂ ਚਾਹੀਦਾ।
ਗੇਟ ਕਲੋਜ਼ ਕਰ ਲਓ।
ਆਹ ਤਾਂ ਡਿਜ਼ਾਈਨਿੰਗ ਆਊਗੀ ਮੈਚਿੰਗ ਦੀ, ਜਿਹੜੀ ਮੈਂ ਤੁਹਾਨੂੰ ਹੁਣ ਦਿਖਾ ਰਿਹਾ। ਸਾਡੀ ਜੇ ਵੀਡੀਓ ਚੰਗੀ ਲੱਗੇ ਨਾ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ। ਆਪਾਂ ਜਿੱਥੇ ਮਾਲ ਭੇਜਦੇ ਆ ਆਪਣੀ ਗਰੰਟੀ ਹੁੰਦੀ ਆ। ਜੇ ਤੁਸੀਂ ਆਨਲਾਈਨ ਵੀ ਸੂਟ ਆ ਜਿਹੜਾ ਸਾਡੇ ਕੋਲੋਂ ਲੈਂਦੇ ਹੋ, ਸੌਰੀ ਗਲਤ ਖੋਲਿਆ ਗਿਆ, ਇਹ ਵੇਖੋ ਤੁਸੀਂ ਅੱਖਾਂ ਮੀਚ ਕੇ ਸਾਡੇ ਕੋਲ ਕੋਰੀ,
ਤਾਂ ਖੋਲਤਾ ਜੀ। ਥੋੜਾ ਜਿਹਾ ਲਾਈਟਾਂ ਦੇ ਕਾਰਨ ਕਲਰ ਵੀ ਸ਼ੇਡ ਜਿਹੜੇ ਚੇਂਜ ਹੋ ਰਹੇ ਆ।
ਉਹ ਚਲੋ ਕੋਈ ਨਹੀਂ, ਪਤਾ ਹੀ ਆ ਗਾਹਕ ਨੂੰ ਆਪਣੇ ਡਿਜ਼ਾਈਨ ਹਮੇਸ਼ਾ ਸੋਹਣੇ ਹੀ ਹੁੰਦੇ ਆ। ਆਪਣੇ ਡਿਜ਼ਾਈਨ ਕਦੇ ਡਿਜ਼ਾਈਨਿੰਗ ਕਦੇ ਮਾੜੀ ਹੋਈ ਆ?
ਡਿਜ਼ਾਈਨ ਨਹੀਂ ਕਹਿੰਦੀ ਮੈਂ, ਕਲਰ ਕਹਿੰਦੀ ਆ।
ਮੇਰੀ ਪਸੰਦ ਕਦੇ ਵੀ ਮਾੜੀ ਨਹੀਂ ਹੈਗੀ, ਸਮਝੇ ਗੱਲ?
ਹਾਂ ਹਾਂ।
ਹਾਂ ਠੀਕ ਹੈ। ਆਹ ਦੇਖੋ, ਇਹ ਵੇਖੋ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਡਿਜ਼ਾਈਨ ਆ, ਗਰੰਟੀ ਚ। ਇਹਦੇ ਖੋਲੀ ਵੀਰੇ ਚਾਰੇ ਕਲਰ, ਆ ਲਓ, ਗ੍ਰੇ, ਕਾਫੀ, ਵਾਈਨ, ਮੀਨ ਅੱਠ ਕਲਰ ਆਉਣਗੇ।
ਅੱਠ ਰੰਗ ਹੈ ਜੀ।
ਆ ਉਹ ਚਾਰ ਕਲਰ ਉਹਦੇ ਖੋਲ ਪਹਿਲਾਂ ਥੱਲੇ ਵਾਲੇ ਦੇ। ਹਾਂ, ਲਾ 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 ਕਲਰ ਲਾ ਚਾਰੇ ਕੁਲਵਿੰਦਰ ਬਾਈ। ਇਹ ਵੇਖੋ ਡਿਜ਼ਾਈਨ, ਤੁਸੀਂ ਡਿਜ਼ਾਈਨ ਦੇਖਿਓ ਵੀਰੇ।
ਬਸ ਇੰਨੇ ਕੁ ਦਿਖਾ ਦੋ, ਕੱਲ ਨੂੰ ਬਣਾ ਦਾਂਗੇ।
ਉਹ ਕੋਈ ਨਹੀਂ, ਡਿਜ਼ਾਈਨ ਦਿਖਾ ਦਿੰਦੇ ਇੱਕ ਮਿੰਟ। ਮੇਰੀਆਂ ਭੈਣਾਂ ਨੇ ਵਧੀਆ, ਇਹ ਤਾਂ ਤੂੰ ਵੀਡੀਓ ਵੇਖੀ ਕਿੱਡੀ ਸੋਹਣੀ ਚੱਲਣੀ ਆ। ਬਸ ਇੰਨੀ ਕੁ ਚਲਾ ਦਿਓ ਜਿੰਨੇ ਕੁ ਸੌ ਅਸੀਂ ਵੀਡੀਓ ਬਣਾਈ ਆ। ਗਰਮੀ ਬਹੁਤ ਹੈ। ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ, ਆਏ ਹਾਏ ਹਾਏ, ਕਿਆ ਡਿਜ਼ਾਈਨ ਆ ਵੀਰੇ। ਦੁਪੱਟਾ ਲਾ ਮਲਮਲ ਦਾ ਤੇ ਇੱਕ ਹਜ਼ਾਰ ਵਾਲਾ ਸੂਟ ਹੈ, ਇਹ ਵੀ ਪੰਦਰਾਂ ਸੌ ਦੇ ਦੋ ਹੀ ਦੇ ਦਾਂਗੇ ਤੁਹਾਨੂੰ। ਲਾ ਦੇ, ਇਹ ਵੇਖੋ, ਠੀਕ ਹੈ ਜੀ। ਇਹ ਲਓ, ਅਗਲਾ ਡਿਜ਼ਾਈਨ ਲਿਆ। ਹੁਣ ਇਹ ਹੈਗਾ ਸੀ ਵੀਰੇ ਮੈਚਿੰਗ ਨਾਲ, ਇਹਨਾਂ ਨਾਲ ਹੈਗੀਆਂ ਸੀ ਪਲੇਨ ਸਲਵਾਰਾਂ, ਠੀਕ ਹੈ ਜੀ। ਜਿਹੜਾ ਇਹ ਮਾਲ ਖੋਲੇ ਸੀ ਆਪਾਂ, ਆਹ ਵਾਲੀ ਸਲਵਾਰ ਸੀਗੀ ਇਹਦੇ ਨਾਲ, ਸੂਟ ਨਾਲ ਐਵੇਂ।
ਅੱਠ ਆਲ ਓਵਰ।
ਹੁਣ ਕਈ ਮੇਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਆ ਦੁਪੱਟਾ ਹੋਵੇ ਮਲਮਲ ਦਾ ਤੇ ਸੂਟ ਹੋਵੇ ਬੱਬੂ ਆਲ ਓਵਰ।
ਆਲ ਓਵਰ।
ਆਲ ਓਵਰ ਜੀ। ਹਾਂ ਪ੍ਰਧਾਨ ਜੀ, ਗੱਲ ਇਹ ਹੈ। ਇਹ ਲਓ, ਬਲੈਕ ਕਲਰ ਦੀ ਡਿਮਾਂਡ ਸੀ ਵੀਰੇ ਬਹੁਤ ਜ਼ਿਆਦਾ, ਠੀਕ ਹੈ। ਕਲਰ ਵੀ ਬਲੈਕ ਲੈ ਕੇ ਆਂਦੇ ਤੇ ਦੁਪੱਟਾ ਲੈ ਕੇ ਆਂਦਾ ਮਲਮਲ ਦਾ।
ਦੇਖੋ ਦੁਪੱਟਾ।
ਮੈਨੂੰ ਦੱਸ ਜੀ ਇੱਕ ਵਾਰੀ ਮਾੜਾ ਜਿਹਾ, ਰੁਕ ਜੀ।
ਆਹ ਵੇਖੋ, ਪੰਜ ਮੀਟਰ ਫੁੱਲ ਕੱਪੜਾ ਹੋਊ। ਕੋਈ ਚਾਰ ਪਚੱਤਰ ਹੋਇਆ ਤਾਂ ਵੀ ਸੂਟ ਵਾਪਸ, ਚਾਰ ਨੱਬੇ ਹੋਇਆ ਤਾਂ ਵੀ ਵਾਪਸ। ਪੂਰਾ ਪੰਜ ਮੀਟਰ ਕੱਪੜਾ ਦੇਵਾਂਗੇ, ਜਿਹਦੇ ਨਾਲ ਢਾਈ ਮੀਟਰ ਸਲਵਾਰ ਹੁੰਦੀ ਆ, ਦੋ ਮੀਟਰ ਹੁੰਦੀ ਆ, ਉਹ ਵੀ ਦੱਸ ਕੇ ਦਿੰਦੇ ਹੁੰਦੇ ਆ। ਇਹਦੇ ਨਾਲ ਪੂਰਾ ਪੰਜ ਮੀਟਰ ਆਲ ਓਵਰ ਕੱਪੜਾ ਹੈ। ਇਹ ਡਿਜੀਟਲ ਕਲਰ ਦੇਖੋ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਤੁਸੀਂ ਆਰਡਰ ਪਲੇਸ ਕਰਾ ਲਿਓ। ਗਰੰਟੀ ਆ ਮਾਲ ਦੀ, ਕੱਲੇ ਕੱਲੇ ਦੇ ਵਿੱਚ ਗ੍ਰਾਮ ਮਾਲ ਨੇ ਆਪਣੇ ਵਿਕ ਜਾਣਾ। ਏਕੇ ਟੈਕਸ ਦਾ ਮਾਲ ਆ, ਜ਼ਿਆਦਾਤਰ ਮਾਲ ਆਪਣੇ ਕੋਲ ਸਾਰਾ ਏਕੇ ਟੈਕਸ ਦਾ ਹੀ ਆਉਂਦਾ ਵੀਰੇ, ਹਨਾ। ਇਹ ਲਓ, ਤੇ ਇਹ ਹੈਗੀ ਸੀ ਆਪਣੀ ਬਹੁਤ ਸੋਹਣੀ ਵੀਡੀਓ ਪੰਦਰਾਂ ਸੌ ਦੇ ਦੋ ਸੂਟਾਂ ਵਾਲੀ। ਸਾਡੇ ਨਾਲ ਤੁਸੀਂ ਬਣੇ ਰਹੋ। ਆਹ ਦਿਖਾ ਦਿਓ ਮਾਲ, ਇੱਕ ਵਾਰ ਨਿਗਾਹ ਕਰਾ ਦਿਓ ਮਾਲ ਕਿੰਨਾ ਖੁੱਲਿਆ ਹੋਇਆ। ਇਹ ਸਾਰਾ ਮਾਲ, ਠੀਕ ਹੈ। ਇਹ ਮਾਲ ਨਾਗ ਬੰਦ ਕਰੋ, ਠੀਕ ਹੈ ਜੀ। ਇਹ ਸਾਰਾ ਮਾਲ ਹੈ।
ਕੱਲ ਨੂੰ ਬਣਾਵਾਂਗੇ ਅਗਲੀ ਵੀਡੀਓ।
ਆਹ ਪੰਜ ਸੌ, ਆਹ ਇੱਕ ਮਿੰਟ ਛੇਤੀ ਕਰ ਦਿਓ। ਆਹ ਪੰਜ ਸੌ ਦੀ ਰੇਂਜਾਂ ਦੇ ਵਿੱਚ ਸੂਟ ਨੇ ਜਿਹੜੇ ਆਹ ਵਾਲੇ ਨੇ, ਇਹਨਾਂ ਦੇ ਵੀ ਸਕਰੀਨ ਲੈ ਇੱਕ ਮਿੰਟ ਮਾਰੀ ਇਧਰ ਨਿਗਾਹ, ਵੀਡੀਓ ਅਲੱਗ ਵੀ ਬਣਾ ਦਾਂਗੇ। ਆਹ ਪੰਜ ਪੰਜ ਸੌ ਵਾਲੇ ਸੂਟ ਵੀ ਹੈਗੇ ਆ, ਠੀਕ ਹੈ ਜੀ। ਆਹ ਸਾਰਾ ਕੱਟ ਪੀਸ ਦਾ ਮਾਲ ਪਿਆ, ਠੀਕ ਹੈ। ਤੇ ਪਤਾ ਯਾਦ ਰੱਖਿਓ, ਜਬਰ ਜੇਠੀ ਖੁੱਡੀ ਕਲਾਂ। ਵੀਡੀਓ ਸਾਡੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰੀ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ। ਕਮੈਂਟ, ਲਾਈਕ, ਸ਼ੇਅਰ ਕਰ ਦਿਓ। ਡਰਾ ਕੱਢਦੇ ਹੁੰਦੇ ਆ, ਕੋਈ ਤੁਹਾਡਾ ਨਾਂ ਜ਼ਰੂਰ ਪਾਵਾਂਗੇ, ਆਪਣਾ ਨਾਂ ਮੈਂਸ਼ਨ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।